ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ। ਤੇ ਅੱਜ ਆਪਾਂ ਬਣਾਵਾਂਗੇ ਕਰੇਲੇ। ਇਸ ਤਰ੍ਹਾਂ ਆਪਾਂ ਨੇ ਕੱਟ ਕੇ ਕਰੇਲੇ ਲਏ ਆ। ਇਹਨਾਂ ਦੇ ਕਰੇਲਿਆਂ ਨੂੰ ਮੈਂ ਨਮਕ ਪਾਤਾ ਅੱਧਾ ਚਮਚ ਤੇ ਥੋੜਾ ਜਿਹਾ ਆਪਾਂ ਨੇ ਚੌਥਾ ਹਿੱਸਾ ਚਮਚ ਦਾ ਹਲਦੀ ਪਾਈ ਆ, ਜਿਹੜਾ ਕੜੱਤਣ ਆ ਉਹ ਨਿਕਲ ਜਾਵੇ। ਤੇ ਥੋੜਾ ਜਿਹਾ ਗਰਮ ਪਾਣੀ ਇਹਦੇ ਵਿੱਚ ਐਡ ਕਰ ਦੇਵਾਂਗੇ। ਗਰਮ ਪਾਣੀ ਦੇ ਵਿੱਚ ਆਪਾਂ ਇਹਨੂੰ 5-10 ਮਿੰਟ ਪਏ ਰਹਿਣ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਢੱਕ ਕੇ ਰੱਖ ਦੇਵਾਂਗੇ 10 ਮਿੰਟ ਲਈ। ਤੇ ਇਸ ਤਰ੍ਹਾਂ ਨਿਚੋੜ ਕੇ ਆਪਾਂ ਕੱਢ ਲਵਾਂਗੇ ਹੁਣ। ਅਦਰਕ ਤੇ ਲਸਣ ਨੂੰ ਕੁੱਟ ਕੇ ਆਪਾਂ ਇਸ ਸਬਜ਼ੀ ਦੇ ਵਿੱਚ ਪਾਵਾਂਗੇ। ਕੁੰਡੀ ਦੇ ਵਿੱਚ ਅਦਰਕ ਤੇ ਲਸਣ ਨੂੰ ਕੁੱਟ ਲਿਆ। ਕਰੇਲਿਆਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਆਪਾਂ ਨੇ ਇੱਕ ਪਲੇਟ ਦੇ ਵਿੱਚ ਕੱਢ ਲਿਆ ਏ। ਕੜਾਹੀ ਦੇ ਵਿੱਚ ਪਾਤਾ ਆਪਾਂ ਨੇ ਸਰੋਂ ਦਾ ਤੇਲ। ਤੇ ਅੱਜ ਆਪਾਂ ਰੈਸਪੀ ਜਿਹੜੀ ਚੁੱਲ੍ਹੇ ਤੇ ਬਣਾ ਕੇ ਤਿਆਰ ਕਰਾਂਗੇ ਕਰੇਲਿਆਂ ਦੀ। ਕੜਾਹੀ ਦੇ ਵਿੱਚ ਤੇਲ ਆਪਾਂ ਨੇ ਗਰਮ ਕਰ ਲਿਆ ਤੇ ਇਸੇ ਤੇਲ ਦੇ ਵਿੱਚ ਹੁਣ ਆਪਾਂ ਕਰੇਲੇ ਪਾ ਦੇਵਾਂਗੇ। ਤੇ ਪਹਿਲਾਂ ਆਪਾਂ ਤੇਲ ਦੇ ਵਿੱਚ ਕਰੇਲਿਆਂ ਨੂੰ ਫਰਾਈ ਕਰਾਂਗੇ ਤੇ ਹਿਲਾਈ ਜਾਵਾਂਗੇ ਕਰੇਲਿਆਂ ਨੂੰ ਵੀ ਸਾਰੇ ਪਾਸੇ ਤੋਂ ਚੰਗੀ ਤਰ੍ਹਾਂ ਆਪਣੇ ਕਰੇਲੇ ਜਿਹੜੇ ਪੱਕ ਜਾਣ। ਜਦੋਂ ਆਪਾਂ ਇਸ ਤਰ੍ਹਾਂ ਕਰੇਲਿਆਂ ਨੂੰ ਤਲ ਲਵਾਂਗੇ ਤਾਂ ਆਪਣੇ ਕਰੇਲੇ ਆ ਜਿਹੜੇ ਬਿਲਕੁਲ ਕੌੜੇ ਨਹੀਂ ਬਣਨਗੇ, ਖਾਣ ਦੇ ਵਿੱਚ ਵੀ ਆਪਾਂ ਨੂੰ ਵਧੀਆ ਲੱਗਣਗੇ। ਇਹਨਾਂ ਦੇ ਵਿੱਚ ਬਿਲਕੁਲ ਵੀ ਕੜੱਤਣ ਨਹੀਂ ਰਹੂਗੀ। 15 ਮਿੰਟ ਹੋ ਗਏ ਨੇ ਆਪਾਂ ਨੂੰ ਤੇਲ ਦੇ ਵਿੱਚ ਕਰੇਲਿਆਂ ਨੂੰ ਪਕਾਉਂਦਿਆਂ ਨੂੰ, ਤੇ ਹੁਣ ਆਪਾਂ ਕਰੇਲਿਆਂ ਨੂੰ ਆਪਾਂ ਤੇਲ ਚੋਂ ਕੱਢ ਦੇਵਾਂਗੇ।
ਇਸੇ ਤੇਲ 'ਚੋਂ ਥੋੜ੍ਹਾ ਜਿਹਾ ਤੇਲ ਆਪਾਂ ਨੇ ਕੱਢ ਦਿੱਤਾ। ਅੱਧਾ ਚਮਚ ਜੀਰਾ ਤੇ ਉਸ ਤੋਂ ਬਾਅਦ ਪੀਸ ਕੇ ਆਪਾਂ ਨੇ ਟਮਾਟਰ ਲਏ ਆ ਦੋ। ਜਦੋਂ ਆਪਣੇ ਥੋੜ੍ਹੇ ਜਿਹੇ ਟਮਾਟਰਾਂ ਨੂੰ 2 ਮਿੰਟ ਤੱਕ ਆਪਾਂ ਪਕਾਵਾਂਗੇ, ਜਦੋਂ ਇਹ ਤੇਲ ਛੱਡ ਦੇਣਗੇ ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਪਾ ਦੇਵਾਂਗੇ। ਨਾਲ ਹੀ ਪਾ ਦਾਂਗੇ ਆਪਾਂ ਅਦਰਕ ਤੇ ਲਸਣ ਦਾ ਪੇਸਟ, ਜਿਹੜਾ ਆਪਾਂ ਨੇ ਅਦਰਕ ਤੇ ਲਸਣ ਕੁੱਟ ਕੇ ਰੱਖਿਆ ਸੀਗਾ, ਉਹ ਵੀ ਆਪਾਂ ਟਮਾਟਰਾਂ ਦੇ ਨਾਲ ਹੀ ਪਾ ਕੇ ਟਮਾਟਰਾਂ ਦੇ ਨਾਲ ਹੀ ਇਹਨਾਂ ਨੂੰ ਸੇਕ ਲਵਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਟਮਾਟਰਾਂ ਨੇ ਤੇਲ ਆ ਜਿਹੜਾ ਛੱਡ ਦਿੱਤਾ ਹੈ। ਤੇ ਹੁਣ ਆਪਾਂ ਨੇ ਲੰਬਾਈ ਦੇ ਵਿੱਚ ਕੱਟ ਕੇ 3 ਪਿਆਜ਼ ਲਿੱਤੇ ਨੇ ਤੇ ਇਹਨਾਂ ਨੂੰ ਵੀ ਐਡ ਕਰ ਦੇਵਾਂਗੇ ਟਮਾਟਰਾਂ ਦੇ ਵਿੱਚ ਹੀ। ਸੁੱਕੀ ਸਬਜ਼ੀ ਦੇ ਵਿੱਚ ਜ਼ਿਆਦਾ ਹੀ ਪਿਆਜ਼ ਪਾਏ ਜਾਂਦੇ ਨੇ। ਅੱਧਾ ਚਮਚ ਨਮਕ ਆਪਾਂ ਨੇ ਪਹਿਲਾਂ ਪਾਇਆ ਸੀ ਤੇ ਅੱਧਾ ਚਮਚ ਨਮਕ ਆਪਾਂ ਨੇ ਹੁਣ ਪਾਇਆ ਹੈ। ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟ ਕੇ ਆਪਾਂ ਨੇ ਹਰੀਆਂ ਮਿਰਚਾਂ ਲਈਆਂ, 4 ਮਿਰਚਾਂ ਲਈਆਂ ਆਪਾਂ ਨੇ। ਮਸਾਲੇ ਲਿੱਤੇ ਆਪਾਂ ਨੇ, ਅੱਧਾ ਚਮਚ ਲਿਆ ਆਪਾਂ ਨੇ ਲਾਲ ਮਿਰਚ, ਆਮਚੂਰ ਦਾ ਪਾਊਡਰ ਲਿਆ, ਹਲਦੀ ਤੇ ਗਰਮ ਮਸਾਲਾ। ਤੇ ਸਾਰੇ ਮਸਾਲੇ ਆਪਾਂ ਪਾ ਦੇਵਾਂਗੇ, ਕਿਉਂਕਿ ਆਪਣੇ ਮਸਾਲਿਆਂ ਨੂੰ ਵੀ ਤੜਕੇ ਦੇ ਵਿੱਚ ਸੇਕ ਲੱਗ ਜਾਵੇ। ਚੰਗੀ ਤਰ੍ਹਾਂ ਤੜਕੇ ਨੂੰ ਪਕਾਉਣ ਤੋਂ ਬਾਅਦ ਹੁਣ ਆਪਾਂ ਕਰੇਲੇ ਪਾ ਕੇ ਵੀ ਸੇਕ ਲਵਾਵਾਂਗੇ ਤੜਕੇ ਨੂੰ।
ਢੱਕ ਕੇ ਸੇਕ ਲਵਾਵਾਂਗੇ। ਕਰੇਲਿਆਂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਆ।